ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਠੀਕ ਠਾਕ ਹੋ ਨਾ? ਸਵੇਰ ਦੇ 4 ਵੱਜ ਗਏ ਤੇ ਅੱਜ ਆ ਨਗਰ ਕੀਰਤਨ। ਤੇ ਨਗਰ ਕੀਰਤਨ ਦੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ, ਜਰੂਰ ਦੇਖਿਓ, ਬਹੁਤ ਵਧੀਆ ਵਲੌਗ ਬਣੂਗਾ ਇਹ। ਕਿੰਨੀ ਕੁ ਸੰਗਤ ਹੁੰਦੀ ਹੈ ਤੇ ਕੀ ਤਿਆਰੀਆਂ ਚੱਲਦੀਆਂ ਨੇ ਤੇ ਕੀ ਕੀ, ਕਿਹੜੇ ਕਿੱਥੇ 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 ਪੜਾਅ ਨੇ, ਕਿੰਨੇ ਪੜਾਅ ਨੇ, ਸਾਰਾ ਕੁਝ ਦਿਖਾਵਾਂਗੇ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਤੇ ਬਣੇ ਰਹੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਨਗਰ ਵਾਸੀਆਂ ਨੂੰ ਬੇਨਤੀ ਹੈ ਭਾਈ ਕਿ ਆਪ ਜੀ ਨੂੰ ਪਤਾ ਹੀ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਦਸਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਇਹਨਾਂ ਦੇ ਗੁਰਪੁਰਬ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਇਆਂ ਸਾਰਾ ਨਗਰ ਇਕੱਤਰ ਹੋ ਕੇ ਸਤਿਗੁਰਾਂ ਦੀ ਅਪਾਰ ਕਿਰਪਾ ਦੇ ਸਦਕਾ ਕਿ ਅੱਜ ਆਪਣੇ ਨਗਰ ਦੇ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਦੇ ਰੂਪ ਦੇ ਵਿੱਚ ਭਾਈ ਆਪਣੇ ਨਗਰ ਦੇ ਵਿੱਚ ਸਤਿਗੁਰੂ ਜੀ ਦਰਸ਼ਨ ਦੀਦਾਰੇ ਦੇਣਗੇ।
ਸਤਿ ਸ੍ਰੀ ਅਕਾਲ। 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 ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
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 ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਵਾਹਿਗੁਰੂ।
ਕਿੱਥੇ ਤੇਰਾ ਹੈਂ?
ਲਓ ਜੀ, ਹੁਣ ਨਗਰ ਕੀਰਤਨ ਦੇ ਚਾਲੇ ਪਾਉਣ ਦੀ ਤਿਆਰੀ ਹੈ ਜੀ। ਜੈਕਾਰੇ ਛੱਡਤੇ ਪੰਜ ਪਿਆਰਾ ਸਾਹਿਬਾਂ ਨੇ। ਸਤਿ ਸ੍ਰੀ ਅਕਾਲ।
ਮੇਰਾ ਕੰਮ ਹੈ ਇਹ ਆਪਦੇ
ਸਤਿਨਾਮ ਵਾਹਿਗੁਰੂ। ਲਓ ਜੀ ਸੰਗਤ ਜੀ, ਪਹਿਲਾ ਪੜਾਅ ਤੇ ਦੇਖੋ ਤੁਸੀਂ, ਠੀਕ ਹੈ ਜੀ, ਪਹਿਲਾ ਪੜਾਅ ਆ ਗਿਆ ਜੀ। ਇੱਧਰ ਬਾਬਾ ਜੀ। ਇਹ ਪਹਿਲਾ ਪੜਾਅ ਜੀ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਦੇਖੋ ਜੀ, ਜਾਂਦੇ ਨੇ ਸੇਵਾਦਾਰ।
ਤੈਨੂੰ ਪਿੰਨੀਆਂ ਬਣਾਓ।
ਇੱਥੇ ਜੀ ਪਿੰਨੀਆਂ ਦਾ ਲੰਗਰ ਹੈ ਜੀ।
ਸਤਿਨਾਮ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੈਂ ਆਇਆ ਦੂਰੋਂ ਚੱਲ ਕੇ,
ਆਪਣਾ
ਤੱਕ ਕੀਤਾ ਅਸਰ ਨਾ ਜਿਆ, ਮੈਂ ਆਸਾਂ ਰੱਖੀ।
ਲਓ ਜੀ, ਪਹਿਲੇ ਪੜਾਅ ਤੋਂ ਅੱਗੇ ਵੱਲ ਨੂੰ ਚਾਲੇ ਪਾਤੇ, ਹੁਣ ਦੂਜੇ ਪੜਾਅ ਤੇ ਰੁਕਾਂਗੇ। ਤੇ ਆਹ ਦੇਖੋ ਤੁਸੀਂ ਸੰਗਤ ਪਿੱਛੇ। ਹੁਣ ਦੂਜੇ ਪੜਾਅ ਦੇ ਤੁਹਾਨੂੰ ਦਿਖਾਵਾਂਗੇ, ਉੱਥੇ ਵੀ ਚੱਲੂ ਕੀਰਤਨ ਸ਼ਬਦ, ਸਾਰਾ ਇਤਿਹਾਸ। ਤੇ ਦੇਖੀ ਚੱਲਿਓ ਤੇ ਪਿੰਡ ਦਾ ਸਾਰਾ ਨਗਰ ਕੀਰਤਨ ਦਿਖਾਵਾਂਗੇ। ਪਾਲਕੀ ਸਾਹਿਬ ਦੇ ਦਰਸ਼ਨ। ਨਾਮ ਵਾਹਿਗੁਰੂ। ਲਓ ਜੀ, ਅੱਗੇ ਵੱਲ ਨੂੰ ਫੇਰ ਚਾਲੇ ਪਾਤੇ। ਸੰਗਤ ਦਰਸ਼ਨ ਦੀਦਾਰੇ ਕਰੀ ਜਾਂਦੀ ਆ। ਤੇ ਦੇਖੋ ਤੁਸੀਂ। ਲਓ ਜੀ ਸੰਗਤ ਜੀ, ਇੱਥੇ ਹੈਗਾ ਦੂਜਾ ਪੜਾਅ। ਇਹ ਦੂਜਾ ਪੜਾਅ ਬਹੁਤ ਵਧੀਆ ਪ੍ਰਬੰਧ ਕੀਤਾ ਬਾਈਆਂ ਨੇ। ਤੇ ਆਹ ਦੇਖੋ ਤੁਸੀਂ, ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਬਹੁਤ ਵਧੀਆ ਪ੍ਰਬੰਧ ਹੈ ਤੇ ਸਾਰੀ ਸੰਗਤ ਖੁੱਲ੍ਹੀ ਬਹਿੰਦੀ ਹੈ ਇੱਥੇ। ਠੀਕ ਹੈ ਜੀ, ਆਈ ਵਾਰ ਇਹਨਾਂ ਦਾ ਪ੍ਰਬੰਧ ਸਭ ਤੋਂ ਵਧੀਆ ਹੀ ਹੁੰਦਾ, ਬਹੁਤ ਵਧੀਆ ਪ੍ਰਬੰਧ ਕਰਦੇ ਨੇ ਬਾਈ। ਤੇ ਆਹ ਦੇਖੋ ਤੁਸੀਂ, ਇਹ ਆ ਦੂਜਾ ਪੜਾਅ। ਸਾਰੇ ਪੜਾਅ ਤੁਹਾਨੂੰ ਅੱਜ ਦਿਖਾਵਾਂਗੇ। ਤੇ ਤੁਸੀਂ ਇੱਧਰ ਦੇਖੋ, ਦੇਖੋ ਸੰਗਤ ਦਰਸ਼ਨ ਦੀਦਾਰੇ ਪੂਰੀ ਸ਼ਰਧਾ ਨਾਲ ਕਰੀ ਜਾਂਦੀ ਹੈ। ਤੇ ਇੱਥੇ ਦੇਖੋ ਤੁਸੀਂ, ਆਹ ਦੇਖੋ, ਇਹ ਪ੍ਰਬੰਧ ਦੇਖੋ, ਇੱਧਰ ਪਟਾਕੇ ਵੀ ਪਈ ਜਾਂਦੇ ਨੇ। ਤੇ ਪ੍ਰਬੰਧ ਦੇਖੋ ਤੁਸੀਂ, ਦੇਖੋ ਜੀ ਮੂਹਰੇ ਪੰਜ ਪਿਆਰੇ ਜੀ, ਇੱਧਰ ਪਾਲਕੀ ਸਾਹਿਬ। ਤੇ ਦੇਖੋ, ਕਰੋ ਦਰਸ਼ਨ। ਦੇਖੋ ਜੀ, ਇੱਧਰ ਪਟਾਕੇ ਵਜਾਈ ਜਾਂਦੇ ਬੱਚੇ। ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਦੀ ਖੁਸ਼ੀ 'ਚ ਇਹ ਨਗਰ ਕੀਰਤਨ।
ਡਸਕੇ ਤੋਂ ਚੱਲ ਕੇ ਆਇਆ, ਪਟਨੇ ਵਿੱਚ ਡੇਰਾ ਲਾਇਆ। ਡਸਕੇ ਤੋਂ ਚੱਲ ਕੇ ਆਇਆ, ਪਟਨੇ ਵਿੱਚ ਡੇਰਾ ਲਾਇਆ। ਬਾਲਕ ਦੇ ਦਰਸ਼ਨ ਕਰਾ ਦਿਓ, ਮੁਖੋਂ ਸੀ ਇੰਜ ਫਰਮਾਇਆ। ਬਾਲਕ ਦੇ ਦਰਸ਼ਨ ਕਰਾ ਦਿਓ, ਮੁਖੋਂ ਸੀ ਇੰਜ ਫਰਮਾਇਆ।
ਅਰਸ਼ਾਂ ਗੁਲਜ਼ਾਰ ਦਾ, ਨੂਰੀ ਮੁਖ ਵੇਖਾਂ ਛੇਤੀ, ਸੱਚੀ ਸਰਕਾਰ ਦਾ, ਨੂਰੀ ਮੁਖ ਵੇਖਾਂ ਛੇਤੀ। ਜਬ ਤੱਕ ਨਹੀਂ ਦਰਸ਼ ਕਰਾਉਂਦੇ, ਕੁਝ ਨਹੀਂ ਮੈਂ ਖਾਣਾ ਪੀਣਾ। ਮਰ ਜੂੰਗਾ ਦਰ ਤੁਹਾਡੇ ਤੇ, ਮੁਸ਼ਕਿਲ ਹੈ ਮੇਰਾ ਜੀਣਾ। ਮਰ ਜੂੰਗਾ ਦਰ ਤੁਹਾਡੇ ਤੇ, ਮੁਸ਼ਕਿਲ ਹੈ ਮੇਰਾ ਜੀਣਾ। ਹੋਰ ਕੋਈ ਸੋਨਾ ਚਾਂਦੀ ਦੌਲਤ ਨਾ ਥੋਥੋਂ ਲੈਣਾ। ਹੋਰ ਕੋਈ ਸੋਨਾ ਚਾਂਦੀ ਦੌਲਤ ਨਹੀਂ ਥੋਥੋਂ ਲੈਣਾ। ਭੁੱਖਾ ਸਰਕਾਰ ਦਾ, ਨੂਰੀ ਮੁਖ ਵੇਖਾਂ ਛੇਤੀ, ਸੱਚੀ ਸਰਕਾਰ ਦਾ, ਨੂਰੀ ਮੁਖ ਵੇਖਾਂ ਛੇਤੀ।
ये दुखियों के लिए दुआ लेके आया, ये भक्तों के लिए हया लेके आया, ये जालिम के लिए कजा लेके आया। झुक जाओ सत्कार से ये दुनिया वालों, खुदा का संदेशा खुदा लेके आया।
ਲਓ ਜੀ, ਤੀਜੇ ਪੜਾਅ ਤੋਂ ਵੀ ਚਾਲੇ ਪਾਤੇ ਅੱਗੇ ਆ, ਦੂਜੇ ਪੜਾਅ ਤੋਂ, ਸੌਰੀ, ਹੁਣ ਤੀਜੇ ਪੜਾਅ ਤੇ ਰੁਕਾਂਗੇ ਜਾ ਕੇ। ਲਓ ਜੀ ਸੰਗਤ ਜੀ, ਇਹ ਹੈਗਾ ਤੀਜਾ ਪੜਾਅ ਤੇ ਤੁਸੀਂ ਸੰਗਤ ਦੇਖੋ ਤੁਸੀਂ, ਸੰਗਤ ਵੀ ਵਧੀ ਜਾਂਦੀ ਹੈ ਤੇ ਪੜਾਅ ਵੀ ਅੱਗੇ ਵਧੀ ਜਾਂਦੇ ਨੇ। ਦੇਖੋ ਜੀ, ਮੇਨ ਰੋਡ ਤੇ ਆ ਗਏ ਹੁਣ।
ਇਹ ਹੈ ਜੀ ਤੀਜਾ ਪੜਾਅ। ਇਹ ਪੜਾਅ ਦਾ ਪ੍ਰਬੰਧ ਵੀ ਬਹੁਤ ਵਧੀਆ ਹੈਗਾ। ਤੇ ਪਹਿਲੇ ਪੜਾਅ ਤੇ ਸੀਗਾ ਜੀ ਪਿੰਨੀਆਂ ਤੇ ਦੂਜੇ ਪੜਾਅ ਤੇ ਸੀਗੇ ਜੀ ਬ੍ਰੈਡ। ਆਹ ਹੁਣ ਤੀਜਾ ਪੜਾਅ ਹੈਗਾ। ਠੀਕ ਹੈ ਜੀ, ਅੱਗੇ ਤੁਹਾਨੂੰ ਸਾਰਾ ਨਗਰ ਕੀਰਤਨ ਦੇ ਅੱਜ ਦਰਸ਼ਨ ਕਰਾਵਾਂਗੇ ਤੇ ਬਸ ਬਣੇ ਰਹੋ ਤੁਸੀਂ।
ਗੁਰੂ ਘਰ ਕੋਲ ਪੰਡਾਲ ਹੈ, ਉੱਥੇ ਭਾਈ ਆਪਾਂ ਗੁਰੂ ਘਰ ਤੇ ਅਰਪਣ ਕਰਨਾ ਹੈ।
ਲਓ ਜੀ, ਹੁਣ ਆ ਗਿਆ ਚੌਥਾ ਪੜਾਅ। ਤਿੰਨ ਪੜਾਅ ਹੋ ਗਏ ਤੇ ਆ ਚੌਥਾ ਪੜਾਅ ਗੁਰਦੁਆਰੇ ਨੇੜੇ ਨੇੜੇ ਹੀ ਨੇ ਦੋਨੇ ਪੜਾਅ ਗੁਰਦੁਆਰਾ ਸਾਹਿਬ ਕੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੱਥ ਜੋੜ ਕੇ ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨੀ ਮਾੜਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨੀ ਮਾੜਿਆਂ ਦਾ ਮਾਣ। ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੇ ਤੋਂ ਦੂਰ ਕਦੇ ਕਰੀ ਨਾ, ਹਰ ਵੇਲੇ ਉਹ ਫਰਿਆਦ ਜੀ। ਆਪਣੇ ਤੋਂ ਦੂਰ ਕਦੇ ਕਰੀ ਨਾ, ਹਰ ਵੇਲੇ।
ਲਓ ਜੀ, ਇੱਥੋਂ ਹੁਣ ਫੇਰ ਪਾਤੇ ਚਾਲੇ। ਇਹ ਸੀਗਾ ਚੌਥਾ ਪੜਾਅ ਸੀਗਾ। ਹੁਣ ਅੱਗੇ ਚੱਲਦੇ ਆਂ ਤੇ ਅੱਗੇ ਜਾ ਕੇ ਤੁਹਾਨੂੰ ਕਰਾਉਣਾ ਦਰਸ਼ਨ। ਦੇਖੋ ਪਿੱਛੇ ਸੰਗਤ। ਕਰੋ ਇਹ ਸੰਗਤ ਦੇ ਦਰਸ਼ਨ ਤੇ ਨਗਰ ਕੀਰਤਨ ਦੇ। ਲਓ ਜੀ, ਇੱਥੇ ਆ ਛੇਵਾਂ ਪੜਾਅ। ਠੀਕ ਆ ਜੀ, ਇਹ ਸੰਗਤ ਦਾ ਵੀ ਆਏ ਵਾਰ ਪੜਾਅ ਹੁੰਦਾ ਤੇ ਬਹੁਤ ਸ਼ਰਧਾ ਨਾਲ ਸੇਵਾ ਕਰਦੇ ਆ। ਆਹ ਦੇਖੋ ਤੁਸੀਂ ਇੱਧਰ ਪਾਲਕੀ ਸਾਹਿਬ ਆ। ਤੇ ਬਾਕੀ ਬਾਈ ਜੀ ਨਗਰ ਕੀਰਤਨ ਦੇ ਦਰਸ਼ਨ ਤੁਸੀਂ ਵੀ ਕਰੋ ਪਿੰਡ ਦਾ ਨਗਰ। ਬਾਕੀ ਤੁਹਾਨੂੰ ਅੱਗੇ ਹੋਰ ਦਿਖਾਵਾਂਗੇ ਤੇ ਬਣੇ ਰਹੋ ਅੱਗੇ ਵੀ ਕਿਹੜੇ ਕਿੰਨੇ ਕੁ ਪੜਾਅ ਨੇ।
ਚਲੋ ਜੀ ਚਲੋ।
ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ।
ਨਿਗਾਹ ਮੇਰੇ ਮਾਲਕਾ,
ਸੋ ਨਿਹਾਲ, ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲਓ ਜੀ ਬਾਈ ਜੀ, ਹੁਣ ਆ ਗਿਆ ਲਾਸਟ ਪੜਾਅ, ਜਿਹੜਾ ਆਪਣੇ ਸਾਰੇ ਘਰਾਂ ਦੇ ਸਹਿਯੋਗ ਨਾਲ ਹੁੰਦਾ ਹੈ। ਤੇ ਉੱਥੇ ਆ ਗਏ ਹੁਣ ਆਪਾਂ ਆਪਣੇ ਘਰਾਂ ਕੋਲੇ, ਇੱਥੇ ਲਾਸਟ ਪੜਾਅ ਗਾ, ਠੀਕ ਹੈ ਜੀ। ਉਹ ਤੋਂ ਬਾਅਦ ਸਮਾਪਤੀ ਹੈ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਅੱਗੇ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਪ੍ਰਬੰਧ ਕਰ ਰੱਖਿਆ ਆਪਣੇ ਵਾਲੇ ਵੀਰਾਂ ਨੇ। ਤੇ ਮਿਲਦੇ ਆਂ। ਆਹ ਦੇਖੋ ਜੀ, ਪ੍ਰਬੰਧ ਕਰੀ ਜਾਂਦੇ ਆ ਮੁੰਡੇ। ਇੱਧਰ ਦੀ ਆਉਣਗੇ, ਲੱਗੇ ਪਏ ਨੇ। ਆ ਪ੍ਰਧਾਨ ਭੱਜਾ ਫਿਰਦਾ। ਆਹ ਦੇਖੋ ਜੀ, ਕੱਪ ਤਿਆਰ ਨੇ ਜੀ, ਸੇਵਾਦਾਰ ਵੀ ਸਾਡੇ ਤਿਆਰ ਨੇ। ਤੇ ਇੱਧਰ ਚਾਹ ਬਣੀ ਜਾਂਦੀ ਹੈ, ਚਾਹ ਬਣ ਗਈ, ਤਿਆਰ ਹੋ ਗਈ। ਤੇ ਸਾਡੇ ਘਰ ਕੋਲੇ ਪਹੁੰਚਣ ਵਾਲਾ ਜੀ ਨਗਰ ਕੀਰਤਨ, ਬਹੁਤ ਸੰਗਤ ਹੈ। ਹੁਣ ਤੁਹਾਨੂੰ ਆਪਾਂ ਦਿਖਾਵਾਂਗੇ, ਤੁਸੀਂ ਦੇਖਿਓ ਵੀ ਸੰਗਤ ਹੈ ਜੀ, ਪੂਰਾ ਇਕੱਠ ਹੈ ਪਿੰਡ ਦਾ। ਅੱਜ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰਾ ਪਿੰਡ ਇਕੱਠਾ ਹੁੰਦਾ ਹਨਾ, ਵਧੀਆ ਪੂਰੀ ਸ਼ਰਧਾ ਨਾਲ ਮੱਥਾ ਟੇਕਦੇ ਆ, ਦਰਸ਼ਨ ਕਰਦੇ ਆ, ਬਹੁਤ ਵਧੀਆ ਲੱਗਦਾ ਬਾਈ। ਇਦਾਂ ਹੀ ਸਾਰੇ ਪਿੰਡ ਇਦਾਂ ਹੀ ਇਕੱਠੇ ਰਹਿਣ, ਰਲ ਮਿਲ ਕੇ ਰਿਹਾ ਕਰੋ ਤੇ ਪ੍ਰਮਾਤਮਾ ਇਦਾਂ ਹੀ ਸਾਡੇ ਪਿੰਡ ਤੇ ਮਿਹਰ ਕਰੇ, ਮੇਲ ਜੋਲ ਬਣਿਆ ਰਹੇ, ਇਦਾਂ ਹੀ ਸੰਗਤਾਂ ਦੇ ਇਕੱਠ ਹੁੰਦੇ ਰਹਿਣ ਤੇ ਪ੍ਰਮਾਤਮਾ ਸੇਵਾ ਲੈਂਦਾ ਰਹੇ। ਆ ਦੇਖੋ ਜੀ, ਮੂਹਰੇ ਮੂਹਰੇ ਮਿੱਟੀ ਦੀਆਂ ਟਰਾਲੀਆਂ ਤੇ ਕੁਛ ਕੁ ਸੰਗਤ ਤਾਂ ਪਹੁੰਚ ਚੁੱਕੀ ਹੈ ਜੀ ਤੇ ਬਾਕੀ ਸਾਰੀ ਸੰਗਤ ਪਿੱਛੇ ਹੈ। ਤੇ ਇੱਥੋਂ ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਵਾਂਗੇ, ਹੁਣ ਬਸ ਆਉਣ ਵਾਲੇ ਨੇ। ਤੇ ਬਣੇ ਰਹੋ ਜੀ, ਸਪੋਰਟ ਜ਼ਰੂਰ ਕਰੋ ਬਾਈ, ਚੰਗੀ ਚੀਜ਼ ਨੂੰ ਸਪੋਰਟ ਕਰਿਆ ਕਰੋ ਯਾਰ। ਲਓ ਜੀ, ਦੇਖੋ ਸੰਗਤ। ਤੇ ਸਭ ਤੋਂ ਪਹਿਲਾਂ ਪਾਣੀ ਵਾਲੇ ਬਾਈ ਪਾਣੀ ਦੀ ਸੇਵਾ ਕਰਦੇ ਹੋਏ, ਉਹ ਤੋਂ ਬਾਅਦ ਬਾਈ ਝਾੜੂ ਬੌਂਕਰ ਇਹਨਾਂ ਦੀ ਸੇਵਾ ਕਰਦੇ, ਸਾਫ ਸਫਾਈ ਦੀ ਸੇਵਾ। ਤੇ ਉਦੋਂ ਬਾਅਦ ਪਾਲਕੀ ਸਾਹਿਬ, ਪੰਜ ਪਿਆਰੇ ਤੇ ਪਾਲਕੀ ਸਾਹਿਬ। ਤੇ ਦੇਖੋ ਹੁਣ ਦੇਖੋ ਤੁਸੀਂ ਪਿੰਡ ਦਾ ਇਕੱਠ ਦੇਖੋ, ਠਾਠਾਂ ਮਾਰਦਾ ਇਕੱਠ ਦੇਖੋ ਬਾਈ। ਆਹ ਦੇਖੋ ਛੋਟੇ ਛੋਟੇ ਬੱਚੇ ਬੈਠੇ ਨੇ, ਉਹ ਦੇਖੋ, ਉਹ ਦੇਖੋ ਐਕਸ਼ਨ। ਕਲੀ ਦੀ ਸੇਵਾ ਕਰਦੇ ਆ। ਤੇ ਆਹ ਦੇਖੋ ਜੀ।
ਤੇ ਦੇਖੋ ਜੀ ਸੰਗਤਾਂ ਦਾ ਇਕੱਠ। ਦੇਖੋ ਜੀ, ਦੇਖੋ, ਕਰੋ ਜੀ ਦਰਸ਼ਨ। ਦੇਖੋ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੇਖੋ ਜੀ, ਉਧਰ ਪਟਾਕੇ ਪਾਈ ਜਾਂਦੇ ਆ।
ਯਾਦ ਓਏ ਰੱਬਾ ਜੱਗ ਰਹਿੰਦੀਆਂ ਹੋ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਚੀਤ ਸਿੱਕਾਂ ਤੇਰੀਆਂ। ਹਾਂ ਜੀ ਹਾਂ, ਵਾਰਾਂ ਦੁਨੀਆ ਦਾ।
ਜੇਕਰ ਜ਼ਿੰਦਗੀ ਏ ਤਾਂ ਸ਼ੇਰ ਦੀ ਏ, ਅਣਖ ਲਈ ਜੋ ਜੰਗਲੀ ਬੁੱਕਦਾ ਏ। ਬੇਖੌਫ ਉਹ ਧੌਣ ਨਾ ਕਰੇ ਨੀਵੀਂ, ਕਦੇ ਗਿੱਦੜਾਂ ਵਾਂਗ ਨਾ ਲੁਕਦਾ ਏ। ਇੱਕ ਮੜ੍ਹੀ ਤੇ ਜੱਗ ਪਿਆ ਹਾਰ ਪਾਵੇ, ਇੱਕ ਕਬਰ ਤੇ ਜੱਗ ਪਿਆ ਥੁੱਕਦਾ ਏ। ਬੀਲੇ ਪਾਉਣਾ ਜਿਨ ਮਿੱਥੇ ਨਿਸ਼ਾਨਿਆਂ ਨੂੰ, ਕਦੇ ਵੇਖ ਤੂਫਾਨ ਨਾ ਰੁਕਦਾ ਏ।
ਲਓ ਜੀ, ਹੁਣ ਸਮਾਪਤੀ ਹੈ ਤੇ ਗੁਰਦੁਆਰਾ ਸਾਹਿਬ ਕੋਲੇ ਨਗਰ ਕੀਰਤਨ ਪਹੁੰਚ ਗਿਆ ਜੀ। ਇਸ ਤੋਂ ਬਾਅਦ ਬਸ ਸਮਾਪਤੀ ਹੈ ਤੇ ਤੁਸੀਂ ਦੇਖੋ ਜੀ ਸੰਗਤ, ਸੰਗਤ। ਇਸ ਤੋਂ ਬਾਅਦ ਜੀ ਸਮਾਪਤੀ ਹੈ ਬਸ। ਬਾਕੀ ਬਹੁਤ ਵਧੀਆ ਲੱਗਿਆ। ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ ਦਰਸ਼ਨ ਕਰਕੇ? ਆਇਆ ਆਨੰਦ ਕਿ ਨਾ?
ਸੰਗਤਾਂ ਨੂੰ ਬੇਨਤੀ ਹੈ ਭਾਈ, ਅਰਦਾਸ ਬੇਨਤੀ ਹੋਣੀ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੋ ਠਾਕੁਰ ਤੁਮ ਭਏ
ਅਰਦਾਸ ਜੀਉ ਪਿੰਡ ਸਭ
ਤੇ
ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ।
ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ।
ਸਗਲ ਸਮਗਰੀ
ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ
ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਗੁਰਬਾਣੀ।
ਤੁਧ
ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ।
ਕਹੋ ਨਾਨਕ
ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਅਕਾਲ। ਸਤਿ ਸ੍ਰੀ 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 ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।